ਪੰਜਾਬ ਦੇ ਮੇਲੇ ਕਾਮਯਾਬ ਕਰਨੇ ਆ ਤਾਂ ਰੀਪਲੇ ਬੰਦ ਕਰ ਦਿਓ ਜੋ ਜਿਹੜਾ ਪਹਿਲਾ ਆ ਰੀਪਲੇ ਬਾਈ ਜਾਣ ਕੇ ਬੰਦ ਨਹੀਂ ਹੋ ਸਕਦਾ ਯਾਰ ਕੋਡੀ ਚ ਯਾਰ ਮੈਂ ਕਹਿੰਦਾ ਪੰਜਾਬ ਦੇ ਮੇਲੇ ਕਾਮਯਾਬ ਕਰਨੇ ਆ ਤਾਂ ਰੀਪਲੇ ਬੰਦ ਕਰ ਦਿਓ ਸਚਾਈ ਬੋਲਦਾ ਅਜੇ ਚਾਹੇ ਕੱਟ ਕੇ ਪਾ ਦਿਓ ਜੇ ਪੰਜਾਬ ਦੇ ਮੇਲੇ ਕਾਮਯਾਬ ਕਰਨੇ ਆ ਤਾਂ ਰੀਪਲੇ ਬੰਦ ਕਰ ਦਿਓ ਜੋ ਰੈਫਰੀ ਡਿਸੀਜਨ ਹੁੰਦਾ ਹੈ ਉਹੀ ਮੰਨਿਆ ਜਾਵੇ ਤੇ ਵਧੀਆ ਗੱਲਾਂ ਆ ਰੀਪਲੇ ਮੇਰੇ ਵੀਰੋ ਡੇਢ ਡੇਢ 2 2 ਘੰਟੇ ਖਾ ਜਾਂਦੇ ਆ ਟੂਰਨਾਮੈਂਟ ਦੇ ਨਾ ਕੋਈ ਰਿਜ਼ਲਟ ਆਉਂਦਾ ਨਾ ਕੋਈ ਵਾਸਤਾ ਇਹ ਮੇਰੀ ਬੇਨਤੀ ਆ ਪੰਜਾਬ ਦੀਆਂ ਕਮੇਟੀਆਂ ਨੂੰ ਇਹ ਵੀ ਰਿਕੁਐਸਟ ਆ ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਆਹ ਰਵੀ ਕਹਿੰਦੇ ਚੱਲਣ ਵਾਲਾ ਕਬੱਡੀ ਪਾ ਰਿਹਾ ਰਪਿੰਦਰ ਨੇ ਸੱਚੀ ਗੱਲ ਆ ਕਿ ਵੀ ਕਿਤੇ ਰੀਪਲੇ ਬੰਦ ਹੋ ਜਾਣ ਸੱਚੇ ਚੰਗੇ ਟੂਰਨਾਮੈਂਟਾਂ ਨੂੰ ਐਪਰੀਸ਼ੀਏਟ ਕਰਨਾ ਸਾਡਾ ਫਰਜ਼ ਬਣਦਾ ਪਿਛਲੇ ਦਿਨੀ 30 ਤਰੀਕ ਨੂੰ ਮਹਿਲ ਕਰਾਂ ਦੇ ਵਿੱਚ ਮੇਲਾ ਹੋਇਆ ਉੱਥੇ 32 ਟੀਮਾਂ ਆਖੀਆਂ ਉਹਨਾਂ ਨੇ 33 ਵੀ ਟੀਮਾਂ ਨਹੀਂ ਆਕੀਤੀ ਆਖਿਆ ਵੀ ਸਾਡੇ 'ਚ 7 ਵਜੇ ਮੇਲਾ ਸਵਾਗਤ ਕਰ ਦੇਵਾਂਗੇ ਦੁਨੀਆਂ ਨੂੰ ਕਾਕੇ ਵਿਖਾਇਆ ਉੱਥੇ ਕਈ ਰਿਸ਼ਤੇਦਾਰੀ ਇਹ ਗੱਡੀਆਂ ਗਈਆਂ ਉਹ ਕਹਿੰਦੇ ਬੱਤੀ ਦਾ ਮਤਲਬ ਬੱਤੀ ਹੈ ਉਹਨਾਂ ਨੇ ਕੋਈ ਰੀਪਲੇ ਨਹੀਂ ਰੱਖਿਆ ਉਹ ਕਹਿੰਦੇ ਰੈਫਰੀ ਕਾਹਦੇ ਹੱfte ਸੱਦੇ ਹੈ ਮੈਲਕਾਣਾਂ ਦੀ ਕਮੇਟੀ ਮੈਂ ਅੱਜ ਵੀ ਇੱੱਡੇ ਵੱਡੇ ਮੇਲੇ ਤੇ ਮੈਲਕਾਣਾਂ ਦੀ ਕਮੇਟੀ ਦਾ ਧੰਨਵਾਦ ਕਰਦਾ ਜੋ ਉਹਨਾਂ ਨੇ ਆਖਿਆ ਉਹਨਾਂ ਨੇ ਦੁਨੀਆ ਨੂੰ ਕਰਕੇ ਦਿਖਾਇਆ ਇਹ ਚਾਹੀਦਾ ਵੀ ਹੈ ਆਹ ਦੇਖੋ ਰਵਿੰਦਰ ਯਾਰ ਹੁਣ ਰੀਪਲੇ ਬੰਦ ਕਰੋ ਮੈਂ ਤਾਂ ਕਹਿੰਦਾ ਯਾਰ ਹੁਣੇ ਹੀ ਬੰਦ ਕਰ ਦਿਓ ਹੁਣ ਕੋਈ ਰੀਪਲੇ ਨਹੀਂ ਦਿੱਤਾ ਜਾਣਾ ਰੇਸ਼ਮ ਜਿਹੜਾ ਪਹਿਲਾ ਨੰਬਰ ਸੀ ਉਹਦਾ ਜੋ ਡਿਸੀਜਨ ਆਏਗਾ ਠੀਕ ਹੈ ਯਾਰ ਹੁਣ ਘਾਟਾ ਘਾਟਾ ਇੱਥੇ ਹੋਰ ਖੜੇ ਰਵਾਂਗੇ ਮੈਚ ਹੋਣ ਤੋਂ ਬਾਅਦ ਫੇਰ ਉਹ ਹੀ ਕਰੀ ਜਾਮਾਂ ਇਹ ਕੰਮ ਕੋਈ ਰੀਪਲੇ ਨਹੀਂਗਾ ਜੋ ਫੈਸਲਾ ਹੋ ਗਿਆ ਉਹ ਹੋ ਗਿਆ ਬਸ ਇਸ ਤੋਂ ਬਾਅਦ ਕੋਈ ਰੀਪਲੇ ਨਹੀਂ ਮੰਗਣਾ ਨਾ ਕਿਸੇ ਪਲੇਅਰ ਨੇ ਨਾ ਕਿਸੇ ਰੈਫਰੀ ਨੇ ਦੇਣਾ ਪਲੀਜ਼ ਇਹ ਆਪ ਦਾ ਫੈਸਲਾ ਠੋਕੇ ਕਰੋ ਹੱਥ ਵਨ ਕੇ ਬੇਨਤੀ ਆ ਦੁੱਲਾ